ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, ਤੁਸੀਂ ਦੇਖ ਰਹੇ ਹੋ YouTube channel Prince Hirke Wala। ਤੇ ਅੱਜ ਆਪਾਂ ਕੁਝ ਕੁ ਗੱਲਾਂ ਕਰਦੇ ਹਾਂ ਆਪਣੀ ਕਿਸਾਨ ਦੀ ਆਮਦਨ ਘੱਟ ਕਿਉਂ ਰਹਿ ਗਈ ਆ, ਤੇ ਅੰਗਰੇਜ਼ੀ 'ਚ ਕਹੀਏ "Why FarmerIncome is still low". ਤੇ ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਥੱਲੇ ਬੈਠ ਗਏ ਸੀ ਇੱਥੇ ਆਪਾਂ, ਮੌਸਮ ਵਧੀਆ ਸੀਗਾ, ਠੰਡਾ ਸੀਗਾ। ਮੈਂ ਕਿਹਾ ਸੋਚਿਆ ਅੱਜ ਆਪਾਂ ਹੋਰ ਟੌਪਿਕ ਤੇ ਵੀ ਵੀਡੀਓ ਬਣਾਈਏ, ਕਿਉਂਕਿ ਆਪਣਾ ਖੇਤੀਬਾੜੀ ਵਾਸਤੇ ਚੈਨਲ ਸੀਗਾ ਤੇ ਮੈਂ ਥੋੜ੍ਹਾ ਹੋਰ ਹੀ ਪਾਸੇ ਤੁਰ ਪਿਆ ਸੀਗਾ, ਟਰੈਕਟਰਾਂ 'ਤੇ ਹੀ ਰਹਿ ਗਿਆ ਸੀ ਇਕੱਲਾ। ਤੇ ਮੈਂ ਸੋਚਿਆ ਇੱਕ ਅੱਜ ਆਪਣੀ ਇਹਦੇ ਵੀਡੀਓ ਪਈ ਹੈ, ਸਾਰੀ ਸਕ੍ਰਿਪਟ ਮੇਰੇ ਕੋਲ ਲਿਖੀ ਹੋਈ ਹੈ, ਤਾਂ ਕਰਕੇ ਮੈਂ ਇਹ ਤੋਂ ਦੇਖ ਕੇ ਬੋਲੂੰਗਾ। ਇਹ ਨਾ ਸੋਚਿਓ ਮੈਂ ਬਣੀਆਂ ਬਣਾਈਆਂ ਗੱਲਾਂ ਹੀ ਬੋਲਦਾ। ਜਿਵੇਂ ਆਪਾਂ ਗੱਲ ਕਰਦੇ ਹਾਂ, ਸਾਡੇ ਪਿਤਾ ਵੀ ਕਿਸਾਨ ਸੀ, ਆਪਾਂ ਵੀ ਕਿਸਾਨ ਸੀ, ਪਰ ਘਰ ਦੇ ਖਰਚੇ ਹਜੇ ਵੀ ਕਿਉਂ ਆਪਣੇ ਤੇ ਮਤਲਬ ਥੱਲੇ ਰਹਿ ਗਏ ਨੇ? ਆਪਾਂ ਕਿਉਂ ਨਹੀਂ ਅਮੀਰ ਹੋਏ, ਉੱਤੇ ਕਿਉਂ ਨਹੀਂ ਉੱਠੇ? ਆਪਾਂ ਕਿੰਨੇ ਟਾਈਮ ਤੋਂ ਆਪਾਂ ਖੇਤੀ ਕਰਦੇ ਆਉਂਦੇ, ਆਪਣੇ ਪਰਿਵਾਰ ਖੇਤੀ ਕਰਦੇ ਆਉਂਦੇ, ਆਪਾਂ ਇਹ ਨਹੀਂ ਸੋਚਿਆ ਯਾਰ ਆਪਾਂ ਕੋਈ ਸ਼ਾਹ ਬਣ ਗਏ ਜਾਂ ਕੁਛ ਬਣ ਗਏ, ਹੈ ਨਾ? ਕਿਉਂਕਿ ਜਿੰਨੇ ਵੀ ਕਿਸਾਨ ਨੇ ਉੱਥੇ ਹੀ ਖੜ੍ਹੇ ਨੇ। ਭਾਵੇਂ ਕਿਸਾਨਾਂ ਦੀ ਆਮਦਨ ਤਾਂ ਵੱਧ ਗਈ ਹੈ ਨਾ, ਪਰ ਕੀ ਕੀ ਵਧਿਆ ਉਹਨਾਂ 'ਚੋਂ, ਕੀ ਵਧਿਆ ਅਤੇ ਕਿੰਨੇ ਖਰਚੇ ਵੀ ਵਧ ਗਏ ਨੇ, MSP ਵੀ ਵਧ ਗਈ ਅਤੇ tractor ਵੀ ਆਪਣੇ ਕੋਲ ਆ ਗਏ, ਮੁਸ਼ਕਲਾਂ ਫੇਰ ਵੀ ਉੱਥੇ ਹੀ ਆਪਣੇ ਕੋਲ। ਅੱਜ ਜਾਣੀਏ ਆਪਾਂ ਇਹੀ ਗੱਲਾਂ ਬਾਰੇ ਕਿ ਆਪਣੇ ਇਹ ਕੀ ਸਿਸਟਮ ਚੱਲ ਰਿਹਾ ਹੈਗਾ। ਹੁਣ ਸਾਰਿਆਂ ਤੋਂ ਪਹਿਲਾਂ ਗੱਲ ਕਰਦੇ ਹਾਂ, ਖੇਤੀ ਦੀ ਲਾਗਤ ਵੱਧ ਗਈ ਹੈ ਨਾ। ਅਤੇ ਖੇਤੀ ਦੀ ਪਹਿਲਾਂ ਜਦੋਂ ਆਪਾਂ ਹਲ ਚਲਾਉਂਦੇ ਸੀਗੇ, ਖਰਚਾ ਘੱਟ ਸੀਗਾ ਆਪਣਾ, ਤੇਲ ਤੂਲ ਮੱਚਣਾ ਨਹੀਂ ਸੀਗਾ, ਬਲਦ ਸੀਗੇ, ਉਹਨਾਂ ਦਾ ਆਪਾਂ ਨੀਰਾ ਚਾਰਾ ਊਂ ਵੀ ਪਾਉਣੀ ਸੀਗੇ, ਆਪਾਂ ਪੱਠੇ ਪੁੱਠੇ ਢੋਣ 'ਤੇ ਵੀ ਆਪਾਂ ਰੱਖੇ ਹੋਏ ਸੀਗੇ। ਹੁਣ ਡੀਜ਼ਲ ਵੀ ਆ, ਖਾਦਾਂ ਅਤੇ ਸਪਰੇਹਾਂ ਹੋ ਗਈਆਂ, ਮਜ਼ਦੂਰੀ, ਸਭ ਕੁਛ ਮਹਿੰਗਾ ਹੋ ਗਿਆ। ਇਹਨਾਂ 'ਚ ਕੋਈ ਵੀ ਚੀਜ਼ ਨਹੀਂ ਸੀ ਸਸਤੀ। ਪਹਿਲਾਂ ਇੱਦਾਂ ਹੁੰਦਾ ਸੀ ਕਿ ਕਣਕ ਝੋਨਾ ਘੱਟ ਹੋ ਜਾਂਦਾ ਸੀ, ਖਰਚੇ ਉਦੋਂ ਵੀ ਬਾਹਲੇ ਘੱਟ ਸੀ। ਹੁਣ ਕਣਕ ਝੋਨਾ ਵੱਧ ਗਿਆ, ਪਰ ਖਰਚੇ ਉਦੋਂ 2-3 ਗੁਣਾ ਜ਼ਿਆਦਾ ਵੱਧ ਗਏ। ਮੈਂ ਐਗਜ਼ਾਮਪਲ ਲਾਉਣੀ, ਯੂਰੀਆ ਦਾ ਰੇਟ ਕਿੰਨਾ ਵੱਧ ਗਿਆ, ਪਹਿਲਾਂ ਕਿੰਨਾ ਘੱਟ ਹੁੰਦਾ ਸੀ, ਕਿੰਨਾ ਵੱਧ ਗਿਆ। ਇੱਕ ਨਾ ਇਨਫਲਾਈਸ਼ਨ ਇੱਦਾਂ ਕੋਈ ਸ਼ਬਦ ਨੇ, ਮਤਲਬ ਮਹਿੰਗਾਈ ਦਿਨੋਂ ਦਿਨ ਵਧਣੀ ਹੈ, ਰੁਪਈਏ ਦਾ ਰੇਟ ਵੀ ਵਧਣਾ, ਹਰ ਚੀਜ਼ ਵਧਣੀ ਹੈਗੀ, ਪਰ ਆਪਾਂ ਜਿਹੜੀ ਖੇਤੀ ਹੈ ਉਹਦੀਆਂ ਚੀਜ਼ਾਂ ਘੱਟ ਵੱਧ ਰਹੀਆਂ, ਹੋਰ ਚੀਜ਼ ਵੱਧ ਰਹੀ। ਜੇ ਆਪਣੀ ਝੋਨਾ 100 ਰੁਪਈਏ ਦਾ ਵਿਕਦਾ ਸੀਗਾ ਅਤੇ ਸਪਰੇਅ ਆਪਣੀ 20 ਰੁਪਈਏ ਦੀ ਆਉਂਦੀ ਸੀ, ਹੁਣ ਝੋਨਾ ਆਪਣਾ 120 ਦਾ ਵਿਕਦਾ, ਸਪਰੇਅ 40 ਦੀ ਆਉਣ ਲੱਗ ਗਈ। ਹੁਣ ਆਮਦਨ ਉਨੀ ਵਧੀ ਨਹੀਂ ਗੀ ਆਪਣੀ ਜਿੰਨਾ ਖਰਚਾ ਵਧ ਗਿਆ। ਵੱਧਦਾ ਸਭ ਕੁਛ ਹੀ ਆ, ਪਰ ਚਲੋ ਮਜ਼ਦੂਰੀ ਦੀ ਗੱਲ ਕਰਦੇ, ਉਹ ਤਾਂ ਯਾਰ ਵਧਣੀ ਚਾਹੀਦੀ ਵੀ ਆਪਣੇ ਮਜ਼ਦੂਰ ਭਰਾ ਨੇ ਜਿਹੜੇ, ਇਹਨਾਂ ਨੂੰ ਵੀ ਕੁਛ ਨਾ ਕੁਛ ਮਿਲਣਾ ਚਾਹੀਦਾ, ਪਰ ਉਹਨਾਂ ਨੂੰ ਹੁਣ ਆਪਾਂ ਨਹੀਂ ਬਿਆਨ ਕਰ ਸਕਦੇ ਕਿ ਸਾਡੇ ਖਰਚੇ ਕਿੰਨੇ ਵੱਧ ਗਏ ਆ ਅਤੇ ਆਮਦਨ ਉਨੀ ਵਧੀ ਨਹੀਂ। ਬਸ ਇਹ ਐਂ ਕਹਿਣਾ ਹੁੰਦਾ ਕਿ ਲੱਖ ਦਾ ਝੋਨਾ ਹੋਇਆ, ਠੀਕ ਹੈ, ਲੱਖ ਦੇ ਝੋਨੇ ਪਿੱਛੇ ਖਰਚਾ ਤਾਂ 90,000 ਹੋ ਜਾਂਦਾ ਨਾ, 80-90 ਹਜ਼ਾਰ, ਇਹ ਵੀ ਦੇਖਣ ਵਾਲੀ ਗੱਲ ਆ। ਹੁਣ ਆਪਾਂ ਦੂਜੀ ਗੱਲ 'ਤੇ ਆਉਣੇ ਹੈਗੇ ਕਿ ਇਹਦੇ ਨਤੀਜੇ ਜੋ ਲਾਗਤ ਵਧੀ ਹੈ ਨਾ, ਪਰ ਕਿਸਾਨਾਂ ਨੂੰ ਮੁਨਾਫਾ ਕਿਉਂ ਨਹੀਂ ਹੋ ਰਿਹਾ? ਜੇ ਲਾਗਤ ਵੀ ਵੱਧ ਗਈ ਅਤੇ ਪੈਸੇ ਵੀ ਵੱਧ ਰਹੇ ਆ। ਮਤਲਬ Fasal ਆਪਾਂ ਤਿਆਰ ਕਰਦੇ ਹੈਗੇ, ਰੇਟ ਦਲਾਲ ਤਿਆਰ ਕਰਦੇ ਹੈਗੇ, ਠੀਕ ਹੈ ਨਾ। 6 ਮਹੀਨੇ ਆਪਾਂ ਮੱਥਾ ਮਾਰਦੇ ਹਾਂ ਅਤੇ ਉਹ 6 ਮਿੰਟ ਕਹਿ ਲਓ, 6 ਮਿੰਟਾਂ 'ਚ ਰੇਟ ਉਹ ਤਿਆਰ ਕਰਕੇ ਦੇ ਦਿੰਦੇ ਨੇ। MSP ਹਰ Fasal 'ਤੇ ਨਹੀਂ ਹੈਗੀ, ਸਿਰਫ 23 ਚੁਣਵੀਆਂ ਫਸਲਾਂ ਦੀ MSP, ਜਿਹੜੀਆਂ 'ਚ ਆਪਣੇ ਕੋਲੇ ਸਿਰਫ ਕਣਕ ਅਤੇ ਝੋਨਾ ਹੀ ਆ, ਇਹ ਤੋਂ ਬਿਨਾਂ ਆਪਣੇ ਕੋਲੇ ਕੁਛ ਨਹੀਂ ਗਾ। ਝੋਨਾ ਵੀ ਪਰਮ ਵਾਲਾ, ਦੂਜਾ ਬਾਸਮਤੀ ਹੈ ਨਹੀਂ ਗਾ।
ਅਤੇ ਜਿਹੜੀ ਫਸਲ MSP 'ਚ ਆਉਂਦੀ ਹੈ ਨਾ, ਉਹ 'ਤੇ ਅਮਲ ਨਹੀਂ ਹੁੰਦਾ ਕਈਆਂ 'ਤੇ। ਆਹ ਸਰ੍ਹੋਂ 'ਤੇ MSP ਹੁੰਦੀ, ਅਸੀਂ ਬਹੁਤ ਮੱਥਾ ਮਾਰ ਰਹੇ, 6600 ਪਤਾ ਨਹੀਂ 7600 MSP ਸੀਗੀ, ਪਰ ਸਾਡੀ ਕਿਤੇ 4900 ਤੋਂ ਵੱਧ ਨਹੀਂ ਵਿਕੀ। ਹੁਣ ਕੀ ਕਰ ਸਕਦੇ ਹਾਂ? ਐਗਜ਼ਾਮਪਲ ਦਿੰਦੇ ਤੁਹਾਨੂੰ ਮੱਕੀ ਦੀ, ਜਿਵੇਂ MSP 2000 ਅਤੇ ਮੰਡੀ 'ਚ ਕੀ ਰੇਟ ਮਿਲਦਾ? 1400। ਕੀ ਕਰ ਲਾਂਗੇ MSP ਦਾ? ਅਤੇ ਆਲੂ ਟਮਾਟਰ 1 ਰੁਪਈਏ ਕਿੱਲੋ ਵੇਚਣ 'ਤੇ ਮਤਲਬ ਨੌਬਤ ਵੀ ਆ ਜਾਂਦੀ ਹੈ। ਕਿਸਾਨ ਦੀ ਕਮਾਈ ਮਤਲਬ ਕਿੱਥੇ ਲੁਕ ਜਾਂਦੀ ਹੈ, ਕਿੱਥੇ ਖਤਮ ਹੋ ਜਾਂਦੀ ਹੈ ਆਪਣੀ ਕਿਸਾਨ ਦੀ ਕਮਾਈ, ਉਹਦੇ ਵਾਸਤੇ ਆਪਾਂ ਗੱਲ ਕਰਦੇ ਹਾਂ। ਹੁਣ ਕਿਸਾਨ ਹਰ ਚੀਜ਼ ਉਧਾਰ ਲੈਂਦਾ, tractor ਹੋ ਗਈ, ਖਾਦ ਹੋ ਗਈ, ਸਪਰੇਅ ਹੋ ਗਈ। ਜਦੋਂ ਫਸਲ ਨਾ ਹੋਵੇ ਹੈ ਨਾ, ਮੌਸਮ ਮਾੜਾ ਹੋ ਜਾਵੇ ਜਾਂ ਰੇਟ ਨਾ ਮਿਲੇ ਤਾਂ ਕਰਜ਼ਾ ਚੜ੍ਹ ਜਾਂਦਾ। ਇਹੀ ਚੀਜ਼ ਹੁੰਦੀ ਆਪਣੇ 'ਤੇ। ਅਤੇ ਪੰਜਾਬ 'ਚ 2 ਲੱਖ ਤੋਂ ਵੱਧ ਕਿਸਾਨ ਕਰਜ਼ੇ 'ਚ ਨੇ। ਸਾਲਾਨਾ ਲੱਖਾਂ ਕਿਸਾਨਾਂ ਬੈਂਕ ਨੋਟਿਸ ਜਾਂ ਔਕਸ਼ਨ 'ਚ ਫਸ ਜਾਂਦੇ ਨੇ। ਔਕਸ਼ਨ ਮਤਲਬ ਤੁਸੀਂ ਐਂ ਲਾ ਲਓ ਜ਼ਮੀਨਾਂ ਦੀ ਨਿਲਾਮੀ ਹੋ ਜਾਂਦੀ ਹੈ, ਬੋਲੀ ਲੱਗ ਜਾਂਦੀ ਆ, ਕੁਰਕੀ ਇੱਦਾਂ ਕੁਛ ਕਹਿੰਦੇ ਹੁੰਦੇ ਆ, ਉਹ ਕਰ ਲੈਂਦੀ ਨੇ, ਜਾਂ ਆਪਣੇ tractor ਸੰਦ ਪੈੜੇ ਹੁੰਦੇ ਉਹ ਚੱਕ ਕੇ ਲੈ ਜਾਂਦੇ ਬੈਂਕ ਵਾਲੇ, ਹੋਰ ਉਹ ਕੁਛ ਕਰ ਨਹੀਂ ਸਕਦੇ ਹੁੰਦੇ, ਆਪਣਾ ਸੰਦ ਪੈੜੇ ਲੈ ਜਾਂਦੇ। ਉਹ ਵੀ ਆਪਦੀ ਜਗ੍ਹਾ 'ਤੇ ਠੀਕ ਨੇ, ਪਰ ਚਲੋ ਆਪਾਂ ਠੀਕ ਕਹਿ ਦਿੰਦੇ ਹਾਂ ਕਿਉਂਕਿ ਉਹਨਾਂ ਨੇ ਰੁਪਈਏ ਦਿੱਤੇ, ਆਪਣਾ ਹੱਕ ਬਣਦਾ ਭਰਨ ਦਾ। ਜੇ ਨਹੀਂ ਭਰੇ ਜਾਂਦੇ ਤਾਂ ਤੁਸੀਂ ਨਾ ਲਓ ਕਰਜ਼ਾ, ਇਹ ਵੀ ਗੱਲ ਠੀਕ ਆ। ਪਰ ਦੁੱਖ ਉਦੋਂ ਹੁੰਦਾ ਜਿਵੇਂ ਹੁਣ ਪਿੱਛੇ ਜਿਹੇ ਇੱਕ ਚੰਗੇ ਰੈਪੂਟੇਟਡ ਬਿਜ਼ਨਸਮੈਨ ਦਾ ਕਰਜ਼ਾ ਸੀਗਾ, ਤੁਸੀਂ ਐਂ ਲਾ ਲਓ 400 ਰੁਪਏ ਕਰਜ਼ਾ ਸੀਗਾ, ਠੀਕ ਹੈ ਨਾ, ਮਤਲਬ 400 ਰੁਪਏ ਨਹੀਂ ਸੀਗਾ, ਮੈਂ ਐਗਜ਼ਾਮਪਲ ਦੇ ਰਿਹਾ, 400 ਰੁਪਏ ਕਰਜ਼ਾ ਸੀ। ਉਹਨੂੰ ਕਹਿੰਦੇ ਚੱਲ ਤੂੰ 40 ਰੁਪਏ ਭਰ ਦੇ। ਬਹੁਤ ਸਾਲਾਂ ਦਾ ਉਹਨੇ ਵਿਆਜ ਵੀ ਨਹੀਂ ਦਿੱਤਾ ਸੀ, ਕੁਛ ਵੀ ਨਹੀਂ ਕੀਤਾ ਸੀ। ਉਹਨੂੰ ਕਹਿੰਦੇ ਤੂੰ 40 ਰੁਪਏ ਭਰ ਦੇ, ਤੇਰਾ ਨਿਬੇੜ ਦਾਂਗੇ। ਵੀਰੇ 40 ਰੁਪਏ ਤਾਂ ਉਹਦੇ ਸਾਲ ਦਾ ਵਿਆਜ ਹੀ ਬਣ ਜੂਗਾ, 10% ਵੀ ਲਈਏ ਜੀ, ਅਤੇ ਤੁਸੀਂ ਉਹਨੂੰ ਕਹਿ ਰਹੇ ਹੋ ਮਤਲਬ ਸਾਰੀ ਦਾ 40 ਰੁਪਏ ਭਰ ਦੇ। ਇੱਦਾਂ ਗੱਲਾਂ ਹੁੰਦੀਆਂ ਨੇ ਜਦੋਂ ਉਦੋਂ ਕਿਸਾਨ, ਉਦੋਂ ਆਮ ਬੰਦਾ, ਹਰ ਕੋਈ ਮਰਦਾ ਹੈਗਾ ਉੱਥੇ ਆ ਕੇ। ਹੁਣ ਆਪਾਂ ਟੈਕਨੋਲੋਜੀ ਦੀ ਘਾਟ ਦੀ ਗੱਲ ਕਰਦੇ ਹੈਗੇ। ਕਿਸਾਨ ਮਿਹਨਤ ਕਰਦਾ, ਪਰ ਕਈ ਵਾਰ ਡਾਇਰੈਕਸ਼ਨ ਗਲਤ ਹੁੰਦੀ, ਉਹਦੀ ਦਿਸ਼ਾ ਗਲਤ ਕਰਦੀ ਹੁੰਦੀ ਹੈ, ਸੋਇਲ ਟੈਸਟ ਨਹੀਂ ਕਰਾਉਂਦਾ ਹੈ ਨਾ ਉਹ। ਕਿਸਾਨਾਂ 'ਚ ਬਹੁਤ ਘੱਟ ਗਿਣਤੀ ਜਿਹੜੇ ਸੋਇਲ ਟੈਸਟ ਕਰਾ ਕੇ ਆਪਦੀ ਫਸਲ ਲਾਉਂਦੇ, ਉਹਨੂੰ ਪਤਾ ਹੀ ਨਹੀਂ ਹੁੰਦਾ ਇੱਥੇ ਕਿਹੜੀ ਖਾਦ ਪਊਗੀ। ਅਤੇ ਪਾਣੀ ਦੀ ਬੱਚਤ 'ਚ ਡਰਿਪ ਇਰੀਗੇਸ਼ਨ ਵਰਤੇ ਹੈ ਨਾ, ਜਿਵੇਂ ਪਾਣੀ ਦੀ ਬੱਚਤ ਵੀ ਹੁੰਦੀ ਹੈ, ਪਰ ਜਿੰਨੀ ਚੀਜ਼ ਨੂੰ ਸਲਾਹ ਮਿਲਦੀ ਹੈ ਉਨੀ ਚੀਜ਼ ਵਧੀਆ ਹੁੰਦੀ, ਜਿੰਨਾ ਉਹਨੂੰ ਪਾਣੀ ਲੱਗਦਾ ਉਨੀ ਚੀਜ਼ ਖਤਮ ਹੁੰਦੀ ਹੈਗੀ। ਅਤੇ ਹੁਣ ਮੈਂ ਤੁਹਾਨੂੰ ਦੱਸਦਾ, ਇੱਕ ਸੋਇਲ ਟੈਸਟ ਕਿੱਟ ਆਉਂਦੀ ਹੈ, ਉਹ ਵੀ ਤੁਸੀਂ ਆਪਦਾ ਲੈ ਕੇ ਦੇਖ ਸਕਦੇ ਹੋ। ਕਿਸਾਨ ਸੁਵਿਧਾ ਐਪ ਆਉਂਦੀ ਆ, ਪੂਸਾ ਕ੍ਰਿਸ਼ੀ ਐਪ ਹੁੰਦੀ, ਉਹਨਾਂ ਨੂੰ ਦੇਖ ਕੇ ਤੁਸੀਂ ਆਪ ਹੀ ਚੰਗੇ ਇੱਕ ਇਨਫੋਰਮੇਟਿਵ ਕਿਸਾਨ ਬਣ ਸਕਦੇ ਹੋਗੇ। ਅਤੇ ਵੈਦਰ ਫੋਰਕਾਸਟ 'ਤੇ ਤੁਸੀਂ SMS alert ਲਵਾ ਸਕਦੇ ਹੋਗੇ ਨਾ। ਇਹ ਚੀਜ਼ਾਂ ਕਰਕੇ ਤੁਸੀਂ ਥੋੜ੍ਹੇ ਜਾਗਰੂਕ ਰਹੋਗੇ ਕਿ ਮੀਂਹ ਕਦੋਂ ਆਉਣਾ, ਸਾਡੀ ਮਿੱਟੀ 'ਚ ਕੀ ਨੁਕਸ ਆ, ਜੇ ਆਹ ਨਿੱਕੀ ਮੋਟੀ ਬਿਮਾਰੀ ਪਈ ਇਹਦੇ ਵਾਸਤੇ ਕੀ ਹੱਲ ਆ। ਅਤੇ ਮਤਲਬ ਹਰ ਵਾਰ ਤੁਹਾਨੂੰ ਜਾਣਾ ਨਹੀਂ ਪੈਣਾ, ਤੁਸੀਂ ਆਪ ਇੱਕ ਚੰਗੇ ਕਿਸਾਨ ਡੀਲਰ ਬਣ ਜਾਓਗੇ, ਮਤਲਬ ਇਹੋ ਜਿਹੇ ਡੀਲਰ ਬਣ ਜਾਓਗੇ। ਚਲੋ ਤੁਸੀਂ ਕੁਛ ਵੇਚ ਨਹੀਂ ਸਕਦੇ, ਪਰ ਤੁਹਾਨੂੰ ਜਾਣਕਾਰੀ ਹੋਊਗੀ ਸਾਰੀ। ਜੇ ਇਹਨਾਂ ਦੀ ਵਰਤੋਂ ਹੋਵੇ, ਕਮਾਈ 20 ਤੋਂ 30% ਵੱਧ ਸਕਦੀ ਹੈਗੀ ਇਹ ਚੀਜ਼ਾਂ ਨਾਲ ਹੀ, ਠੀਕ ਹੈ ਨਾ। ਅਤੇ ਮਤਲਬ ਸੋਇਲ ਟੈਸਟ ਦੀ ਆਪਾਂ ਕਰਾਂਗੇ, ਚਾਹੇ ਲਾ ਲਓ ਆਪਣੇ ਖੇਤ ਨੂੰ ਯੂਰੀਆ ਦੀ ਜ਼ਰੂਰਤ ਨਹੀਂ ਹੈਗੀ, ਪਰ ਆਪਾਂ ਫਿਰ ਵੀ ਯੂਰੀਆ ਪਾ ਰਹੇ ਹਾਂ, ਬੇਫਾਲਤੂ ਪਾ ਰਹੇ ਹੈਗੇ। ਉੱਥੇ ਪਤਾ ਲੱਗ ਜੇ ਆਪਾਂ ਨੂੰ ਯੂਰੀਆ ਦੀ ਜ਼ਰੂਰਤ ਹੀ ਨਹੀਂ, ਆਪਾਂ ਨਾ ਪਾਵਾਂਗੇ, ਆਪਣਾ ਖਰਚਾ ਬਚ ਜੂਗਾ।
ਹੁਣ ਪੰਜਵੇਂ ਨੰਬਰ 'ਤੇ ਆਪਾਂ ਗੱਲ ਕਰਦੇ ਹਾਂ ਮੌਸਮ ਦੀ, ਮੌਸਮ 'ਤੇ ਜਾਂ ਜਿਹੜੀਆਂ ਆਫਤਾਂ ਆਉਂਦੀਆਂ ਆਪਣੇ ਉਹ 'ਤੇ। ਪਿਛਲੇ 5 ਸਾਲ 'ਚ ਮੌਸਮ ਦਾ ਨਿਯਮ ਕੋਈ ਮਤਲਬ ਇੱਕ ਨਹੀਂ ਰਿਹਾ, ਹੈ ਨਾ, ਬੇਰੁੱਤਾ ਜਿਹਾ ਮੌਸਮ ਹੋ ਰਿਹਾ। ਕਲਾਈਮੇਟ ਚੇਂਜ ਕਹਿ ਲਓ ਤੁਸੀਂ, ਇਹ ਬਹੁਤ ਵੱਡੀ ਪ੍ਰੋਬਲਮ ਆ। ਇਹਦੇ ਆਪਾਂ ਕਦੇ ਫੇਰ ਬਣਾਵਾਂਗੇ। ਕਲਾਈਮੇਟ ਚੇਂਜ ਇੱਕ ਸਾਰਿਆਂ ਤੋਂ ਵੱਡੀ ਚੀਜ਼ ਹੁੰਦੀ ਆ ਜਿਹਤੇ ਕਿਸੇ ਦਾ ਵੀ ਹੱਥ ਨਹੀਂ ਗਾ, ਕੋਈ ਸਰਕਾਰ ਨਹੀਂ, ਕੋਈ ਦੇਸ਼ ਨਹੀਂ, ਕੋਈ ਕੁਛ ਨਹੀਂ ਰੋਕ ਸਕਦਾ। ਇਹ ਮਤਲਬ ਇੱਕ ਕਾਲ ਹੀ ਕਹਿ ਲਓ ਤੁਸੀਂ ਜਿਹੜਾ ਕਲਾਈਮੇਟ ਚੇਂਜ ਹੁੰਦਾ ਹੈਗਾ। ਕਿਸਾਨਾਂ ਨੇ ਖੇਤਾਂ 'ਚ ਮਤਲਬ ਮਿਹਨਤ ਕੀਤੀ ਹੁੰਦੀ, ਪਰ ਮੌਸਮ ਨੇ ਹਰ ਵਾਰ ਉਹਨੂੰ ਤਬਾਹ ਕੀਤਾ। ਆਪਾਂ ਨੂੰ ਪਤਾ ਨਹੀਂ ਹੁੰਦਾ ਕਦੋਂ ਕਿਹੜੀ ਚੀਜ਼ ਲਾਉਣੀ। ਪਿੱਛੇ ਜੇ ਆਪਾਂ ਕਣਕਾਂ ਪਿੱਛੇ ਅਗੇਤੀਆਂ ਲਾਤੀਆਂ ਜਿਨ੍ਹਾਂ ਨੇ, ਉਹ ਖਤਮ ਹੋ ਗਈਆਂ, ਸੁੰਡੀਆਂ ਪੈ ਗਈਆਂ, ਕਿਉਂਕਿ ਕਲਾਈਮੇਟ ਚੇਂਜ ਕਰਕੇ ਮਹੀਨਾ ਪਹਿਲਾਂ ਵਾਲੀ ਚੀਜ਼ ਮਹੀਨਾ ਲੇਟ ਪੱਕ ਗਈ ਸੀ, ਉਹ ਚੀਜ਼ਾਂ ਆਪਾਂ ਦੇਖੀਆਂ ਨਹੀਂ, ਉਹਦੇ ਕਰਕੇ ਆਪਣਾ ਬੜਾ ਨੁਕਸਾਨ ਹੋ ਗਿਆ। ਹੁਣ ਛੇਵੇਂ ਨੰਬਰ 'ਤੇ ਗੱਲ ਕਰਦੇ ਹਾਂ ਪੜ੍ਹਾਈ ਲਿਖਾਈ ਦੀ ਘਾਟ ਹੋਣੀ। ਇਹ ਕਿਵੇਂ ਹੁੰਦੀ ਹੈਗੀ? ਕਿਸਾਨ ਪੂਰੀ ਤਰ੍ਹਾਂ ਜਾਣਕਾਰੀ ਨਾਲ ਫਸਲ ਨਹੀਂ ਬੀਜਦਾ, ਹੈ ਨਾ, ਨਹੀਂ ਕਰਦਾ। ਕਿਸਾਨ ਸਿਰਫ ਮਿਹਨਤ ਨਹੀਂ, ਇਕੱਲੀ ਮਿਹਨਤ ਨਹੀਂ ਚਾਹੀਦੀ ਹੁੰਦੀ ਖੇਤੀਬਾੜੀ 'ਚ, ਅੱਜ ਦੇ ਟਾਈਮ 'ਚ ਸਾਇੰਸ, ਪਲੈਨਿੰਗ ਅਤੇ ਮਾਰਕੀਟ ਸਟ੍ਰੈਟਜੀ ਵੀ ਹੋਣੀ ਚਾਹੀਦੀ ਹੈਗੀ। ਇਹਦਾ ਹੱਲ ਕੀ ਹੈਗਾ? ਕ੍ਰਿਸ਼ੀ ਵਿਗਿਆਨ ਕੇਂਦਰਾਂ ਤੋਂ ਸਲਾਹ ਲਓ, ਜਿਵੇਂ ਆਸੇ ਪਾਸੇ ਆਪਣੇ ਹਰ ਜ਼ਿਲ੍ਹੇ 'ਚ ਇੱਕ ਹੁੰਦਾ, ਉਹਨਾਂ ਕੋਲ ਜਾਓ ਤੁਸੀਂ, ਉਹਨਾਂ ਦੇ ਮਤਲਬ ਉਹ ਕੈਂਪ ਲਾਉਂਦੇ ਰਹਿੰਦੇ, ਉਹਨਾਂ ਦੀਆਂ ਗੱਲਾਂ ਸੁਣੋ, ਉਹ ਦੱਸਣਗੇ ਤੁਹਾਨੂੰ ਕਿਵੇਂ ਕੁਛ ਕਰਨਾ, ਨਜ਼ਦੀਕੀ ਮਤਲਬ ਮੋਡਰਨ ਤਰ੍ਹਾਂ ਨਾਲ ਖੇਤੀ ਆਪਾਂ ਕਿਵੇਂ ਕਰਦੇ ਹਾਂ, ਉਹ ਸਾਰਾ ਉਹ ਦੱਸਣਗੇ। ਔਨਲਾਈਨ ਵੀ ਫਰੀ ਕੋਰਸ ਮਿਲ ਜਾਣਗੇ, ICAR, YouTube, KVK webinars ਹੁੰਦੇ ਨੇ, ਉਹ ਕਰਦੇ ਨੇ, ਉਹਨਾਂ ਨੂੰ ਦੱਸਦੇ ਤੁਸੀਂ ਇੱਦਾਂ ਕਰੋ, ਇੱਦਾਂ ਕਰੋ, ਉਹ ਤੁਸੀਂ ਜ਼ਰੂਰ ਕਰੋ ਹੈ ਨਾ ਕੋਰਸ, ਤੁਹਾਨੂੰ ਵੀ ਨੌਲੇਜ ਮਿਲੂਗੀ। ਹੁਣ ਆਪਾਂ ਇੱਕ ਸਿੰਪਲ ਸੋਲਿਊਸ਼ਨ ਦੀ ਗੱਲ ਕਰਦੇ ਹਾਂ ਸੱਤਵੇਂ ਨੰਬਰ 'ਤੇ, ਜਿਹੜੀਆਂ ਤੁਸੀਂ ਮਤਲਬ ਰੂਟੀਨ 'ਚ ਚੀਜ਼ਾਂ ਅਪਣਾਓ, ਇਹ ਚੀਜ਼ਾਂ ਤੁਸੀਂ ਕਰਨੀ ਹੀ ਕਰਨੀਆਂ। ਸੋਇਲ ਟੈਸਟਿੰਗ ਦੀ ਹੈ ਨਾ ਰੂਟੀਨ ਬਣਾਓ ਕਿ ਹਰ ਸਾਲ ਤੁਸੀਂ ਸੋਇਲ ਦੀ ਟੈਸਟਿੰਗ ਕਰਵਾਉਣੀ ਹੈਗੀ, ਤੁਹਾਨੂੰ ਪਤਾ ਲੱਗ ਜੂ ਆਹ ਕਿੱਲੇ 'ਚ ਮੈਂ ਇਹ ਚੀਜ਼ ਪਹਿਲੀ ਪਾ ਕੇ ਰੱਖ ਦਿੰਦਾ ਤਾਂ ਕਿ ਮੈਨੂੰ ਬਾਅਦ 'ਚ ਨਾ ਘਾਟ ਆਵੇ। ਬਿਜਲੀ, ਪਾਣੀ ਅਤੇ ਖਾਦ ਦੀ ਜ਼ਰੂਰਤ ਮਤਲਬ ਜਿੰਨੀ ਕੁ ਜ਼ਰੂਰਤ ਆ ਓਨੀ ਕੁ ਹੀ ਵਰਤੋਂ ਕਰੋ, ਜ਼ਿਆਦਾ ਖਾਦ ਨਾ ਪਾਓ, ਪਾਣੀ ਨਾ ਲਾਓ। ਬਿਜਲੀ ਤਾਂ ਚਲੋ ਆਪਾਂ ਨੂੰ ਫਰੀ ਆ, ਪਰ ਤੁਸੀਂ ਪਾਣੀ ਜ਼ਰੂਰ ਬਚਾਓ ਕਿਉਂਕਿ ਬਿਜਲੀ ਵੀ ਬਚਾਓ। ਡਾਇਰੈਕਟ ਮਾਰਕੀਟਿੰਗ ਮਤਲਬ ਹਫ਼ਤਾਵਾਰੀ ਬਾਜ਼ਾਰ, WhatsApp buyers ਹੁੰਦੇ ਨੇ, ਮਤਲਬ ਜਿਵੇਂ ਕੋਸ਼ਿਸ਼ ਕਰੋ ਜੇ ਤੁਹਾਡੇ ਲੋਕਲ ਬਾਇਰ ਮਿਲਦੇ ਨੇ ਨਾ, ਪਰ ਇਹ ਆਪਣੇ ਲਈ ਬਹੁਤ ਸੌਖੀ ਗੱਲ ਨਹੀਂ ਹੈਗੀ ਨਾ। ਜਿਵੇਂ ਸ਼ਹਿਰਾਂ 'ਚ ਹਰ ਕੋਈ ਮਤਲਬ ਦੁਕਾਨਦਾਰ ਹੁੰਦੇ ਨੇ, ਬਾਣੀਏ ਕਹਿ ਲਓ ਤੁਸੀਂ, ਉਹਨਾਂ ਨੂੰ ਤੁਸੀਂ ਡਾਇਰੈਕਟ ਕਹੋ ਨਾ ਕਿ ਤੁਹਾਨੂੰ ਆਟਾ ਬਣਾ ਕੇ ਦਿੰਦੇ ਹਾਂ ਅਸੀਂ, ਜਾਂ ਤੁਹਾਨੂੰ ਕਣਕ ਦੇ ਦਿੰਦੇ ਹਾਂ, ਤੁਸੀਂ ਆਟਾ ਪਿਹਾ ਲਿਓ, ਸਸਤੇ ਰੇਟਾਂ 'ਤੇ ਪਊ, ਔਰਗੈਨਿਕ ਆ ਮੇਰੀ ਚੀਜ਼, ਇੱਦਾਂ ਕਰੋ ਹੈ ਨਾ। Crop planning on based on market price, not just tradition. ਤੁਸੀਂ ਮਾਰਕੀਟ ਸਟ੍ਰੈਟਜੀ ਦੇਖੋ ਕਿ ਐਤਕੀ ਇਹ ਚੀਜ਼ ਦਾ ਇੰਨਾ ਰੇਟ ਸੀਗਾ ਕਿ ਅਗਲੀ ਵਾਰ ਇਹਦਾ ਰੇਟ ਆਊਗਾ। ਜ਼ਰੂਰੀ ਨਹੀਂ ਇੱਕ ਹੀ ਫਸਲ ਆਈ ਨਹੀਂ ਆਪਾਂ ਝੋਨਾ ਅਤੇ ਕਣਕ ਹੀ ਬਣਾ ਰੱਖਿਆ ਹੈਗਾ, ਇਹ ਤੋਂ ਉੱਤੇ ਵੀ ਆਪਾਂ ਨੂੰ ਉੱਠਣਾ ਪਊਗਾ। ਤੁਸੀਂ ਉਹ ਦੇਖੋ ਐਤਕੀ ਯਾਰ ਆਹ ਸਬਜ਼ੀ ਦਾ ਰੇਟ ਮਤਲਬ ਲਾਗਤ ਘੱਟ ਸੀਗੀ, ਅਗਲੀ ਵਾਰ ਹੋ ਸਕਦਾ ਇਹਦੀ ਲਾਗਤ ਇੱਕੋ ਦਮ ਜ਼ਿਆਦਾ ਜੇ, ਤਾਂ ਮੈਂ ਇਹ ਨਹੀਂ ਲਾਉਣਾ। ਅਤੇ ਜਾਂ ਤੁਸੀਂ ਸੋਚੋ ਐਤਕੀ ਲਾਗਤ ਬਾਹਲੀ ਸੀ, ਅਗਲੀ ਵਾਰ ਲੋਕਾਂ ਨੇ ਘੱਟ ਲਾਉਣੀ, ਤਾਂ ਮੈਂ ਇਹ ਚੀਜ਼ ਵਰਤਾਂ।
ਹੁਣ ਕਿਸਾਨ ਦੀ ਆਮਦਨ ਵੱਧ ਸਕਦੀ ਆ, ਪਰ ਗੱਲ ਕਮਾਉਣ ਦੀ ਨਹੀਂ, ਸਿੱਖਣ ਦੀ ਆ, ਹਨਾ, ਕਿਉਂਕਿ ਹਰ ਚੀਜ਼ ਸਿੱਖੇ ਤੋਂ ਆਉਂਦੀ ਹੁੰਦੀ ਹੈ। ਜ਼ਰੂਰੀ ਨਹੀਂ ਇਕੱਲੀ ਆਮਦਨ ਵਧੂਗੀ ਤਾਂ ਉਹ ਵੱਡੇ ਸੰਦ ਬੜੇ ਨਾਲ। ਕ੍ਰੋਪ ਇਨਫੋਰਮੇਸ਼ਨ ਦੀ ਮੈਂ ਪਿੱਛੇ ਜਿਹੇ ਇੱਕ ਵੀਡੀਓ ਦੇਖੀ ਸੀ, ਬਾਈ ਨੇ ਦੱਸਿਆ ਸੀ, ਕਹਿੰਦਾ tractor ਮੋਡੀਫਾਈ ਕਰਾਏ ਨਾਲ ਨਹੀਂ ਆਪਣੀ ਆਮਦਨ ਵੱਧਦੀ, ਆਮਦਨ ਆਪਣੀ ਫਸਲ ਨਾਲ ਹੀ ਵਧਣੀ ਹੈ। ਇਹ ਵੀਡੀਓ ਆਪਣੇ ਕਿਸਾਨ ਵੀਰਾਂ ਨਾਲ ਜ਼ਰੂਰ ਸ਼ੇਅਰ ਕਰੋ, ਹਨਾ, ਜਿਹੜੇ ਵੀ ਨਵੇਂ ਖੇਤੀਬਾੜੀ ਕਰਦੇ ਨੇ ਜਾਂ ਪੁਰਾਣੇ ਨੇ। ਕਮੈਂਟ ਕਰਕੇ ਦੱਸੋ ਤੁਹਾਡੀ ਆਮਦਨ ਵਧਾਉਣ ਲਈ ਤੁਸੀਂ ਕੀ ਕਰ ਸਕਦੇ ਹੋਗੇ। ਮਤਲਬ ਮਿਲਦੇ ਹਾਂ ਆਪਾਂ ਅਗਲੀ ਹੋਰ ਵੀਡੀਓ ਦੇ ਵਿੱਚ। ਧੰਨਵਾਦ।